ਅੱਜ ਮੁਕਤਸਰ ਸਾਹਿਬ police ਨੂੰ ਇੱਕ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਸਾਡੇ dsp ਮਲੋਟ ਦੇ ਵੱਲੋਂ ਟੀਮ, ਜਿਹਦੇ ਵਿੱਚ ਥਾਣੇ ਲੱਖੇ ਵਾਲੇ ਦੀ ਸਾਰੇ ਮੁਲਾਜ਼ਮ ਸੀਗੇ, ਇਹਨਾਂ ਨੇ ਇੱਕ ਬਹੁਤ ਵੱਡਾ ਗਿਰੋਹ ਫੜਿਆ। ਇਸ ਗਿਰੋਹ ਦੇ ਵਿੱਚ ਟੋਟਲ ਹਲੇ ਤੱਕ ਅੱਠ ਬੰਦੇ ਹੈਗੇ। ਇਹ ਉਹ ਗਿਰੋਹ ਹੈ ਜਿਨ੍ਹਾਂ ਨੇ ਆਪਣੀ ਇੰਟਰੋਗੇਸ਼ਨ ਵਿੱਚ ਇਹ ਦੱਸਿਆ ਹੈ ਕਿ ਇਹ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਪੰਜਾਹ ਤੋਂ ਉੱਤੇ ਮੋਟਰਾਂ, ਪੱਚੀ ਕੁਇੰਟਲ ਕਣਕ, ਅੱਠ ਮੋਟਰਸਾਈਕਲਾਂ ਤੇ ਤੀਹ ਗੈਸ ਸਿਲੰਡਰਸ ਚੋਰੀ ਕਰ ਚੁੱਕੇ ਹੈ ਵੱਖ-ਵੱਖ ਪਿੰਡਾਂ ਤੋਂ। ਇਹਨਾਂ ਦਾ ਜੋ ਏਰੀਆ ਹੈ ਜਿੱਥੇ ਇਹ ਐਕਟਿਵ ਸੀਗੇ, ਇਹ ਸੀਗਾ ਸਦਰ ਮਲੋਟ ਤੇ ਲੱਖੀ ਵਾਲ ਅ, ਲੱਖੇ ਵਾਲੇ। ਅ, ਇਸ ਏਰੀਆ ਦੇ ਵਿੱਚ ਇਹ ਰਾਤੀ ਜਾ ਕੇ ਚੋਰੀਆਂ ਕਰਦੇ ਹੁੰਦੇ ਸੀ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਹ ਜੋ ਮੁਕੱਦਮਾ ਹੈਗਾ, ਇਹਦੇ ਵਿੱਚ ਕਬਾੜੀਏ ਵੀ ਨਹੀਂ ਬਖਸ਼ੇ ਜਾਣੇ ਜੋ ਚੋਰੀ ਦਾ ਸਮਾਨ ਖਰੀਦਦੇ ਹੁੰਦੇ ਸੀ। ਹਲੇ ਤੱਕ ਇਸ ਕੇਸ ਦੇ ਵਿੱਚ ਚਾਰ ਜੋ ਮੁਲਜ਼ਮ ਹੈ ਉਹ ਅਰੈਸਟ ਕਰ ਚੁੱਕੇ ਹਾਂ ਅਸੀਂ ਤੇ ਚਾਰ ਹਲੇ ਭੱਜੇ ਹੋਏ ਨੇ, ਜਿਨ੍ਹਾਂ ਦੇ ਪਿੱਛੇ ਸਾਡੀ police ਟੀਮ ਐਕਟਿਵ ਹੈ ਤੇ ਇਹਨਾਂ ਨੂੰ ਵੀ ਜਲਦ ਤੋਂ ਜਲਦ ਅਹ, ਕਾਬੂ ਵਿੱਚ ਕੀਤਾ ਜਾਏਗਾ। ਹਾਲੇ ਤੱਕ ਦੀ ਜੋ ਰਿਕਵਰੀ ਹੋਈ ਹੈ, ਉਹਦੇ ਵਿੱਚ ਤੇਰਾਂ ਮੋਟਰਸ, ਸੱਤ ਕੁਇੰਟਲ ਕਣਕ, ਚਾਰ ਮੋਟਰਸਾਈਕਲਾਂ ਤੇ ਗਿਆਰਾਂ ਗੈਸ ਸਿਲੰਡਰਸ ਬਰਾਮਦ ਹੋਏ ਹਨ। ਤੇ ਮੈਂ ਸਾਰੇ ਮੁਕਤਸਰ ਸਾਹਿਬ ਦੇ ਵਾਸੀਆਂ ਨੂੰ ਆਸ਼ਵਾਸਨ ਦੇਣਾ ਚਾਹੁੰਦਾ ਹਾਂ ਕਿ we will crack down very very heavily on thieves। ਜੋ ਰਾਤੀ ਚੋਰੀਆਂ ਹੋ ਰਹੀਆਂ, ਜੋ ਪਿੰਡਾਂ ਚੋਂ ਸਮਾਨ ਗਾਇਬ ਹੋ ਰਿਹਾ ਹੈ, ਇਹ ਸਾਰੇ ਅਸੀਂ ਫੜ ਕੇ ਸਾਰੇ ਕੇ ਸਾਰੇ ਅੰਦਰ ਦੇਣਗੇ। ਤੇ ਜੇਕਰ ਤੁਹਾਡੇ ਕੋਲ ਵੀ ਕੋਈ ਇਨਫੋਰਮੇਸ਼ਨ ਹੈਗੀ ਕਿ ਔਰ ਚੋਰ ਕਿਹੜੇ ਕਿਹੜੇ ਨੇ, ਤੁਸੀਂ ਆਓ, you are most welcome ਜੀ, ਮੇਰੇ ਕੋਲ ਆਓ, ਮੈਨੂੰ ਦੱਸੋ, ਅਸੀਂ ਉਹਤੇ ਵਰਕਆਊਟ ਕਰਾਂਗੇ ਤੇ ਸਾਰੀ ਗੈਂਗਸ ਨੂੰ ਅੰਦਰ ਦਿਆਂਗੇ।
ਇਹਨਾਂ ਉੱਪਰ ਕੋਈ ਪਹਿਲਾਂ ਮੁਕੱਦਮੇ ਦਰਜ ਨੇ?
ਇਹਨਾਂ ਦੇ ਇਹਨਾਂ ਦੇ ਵਿੱਚ ਇੱਕ ਹਰਪ੍ਰੀਤ ਸਿੰਘ ਹੈਗਾ ਜੀ, ਇਹਦੇ ਤੇ ਇੱਕ ਪੁਰਾਣਾ ਮੁਕੱਦਮਾ ਦਰਜ ਹੈ ਚੋਰੀ ਦਾ, ਸ਼ੇਰੇ ਵਾਲਾ ਪਿੰਡ ਦਾ ਰਹਿਣ ਵਾਲਾ ਹੈ ਇਹ। ਬਾਕੀਆਂ ਦੀ ਹਲੇ ਪੁੱਛਗਿੱਛ ਚੱਲ ਰਹੀ ਹੈ ਤੇ ਜੋ ਗੱਲ ਸਾਹਮਣੇ ਆਏਗੀ ਉਹ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ।
ਇਹ ਸਰ, ਜਿਨ੍ਹਾਂ ਨੂੰ ਵੇਚਦੇ ਸੀ ਜੀ, ਉਹਨਾਂ ਬਾਰੇ ਕੁਝ ਪਤਾ ਲੱਗਾ?
ਦੋ ਕਬਾੜੀਏ ਹੈਗੇ ਜੀ, ਦੋ ਕਬਾੜੀਏ। ਉਹਨਾਂ ਚੋਂ ਇੱਕ ਜੋ ਹੈਗਾ ਉਹ ਆਲਰੇਡੀ ਜੇਲ੍ਹ ਦੇ ਵਿੱਚ ਹੈ, ਦੂਜਾ ਅਸੀਂ ਆਇਡੈਂਟੀਫਾਈ ਕਰ ਲਿਆ, ਇਹ ਭੱਜਿਆ ਹੋਇਆ ਹੈ, ਇਹਨੂੰ ਜਲਦ ਤੋਂ ਜਲਦ ਫੜ ਕੇ ਇਹਨੂੰ ਵੀ ਅੰਦਰ ਦਿੱਤਾ ਜਾਏਗਾ।
ਕੋਈ ਹੋਰ ਬੰਦਿਆਂ ਦੇ ਨਾਲ ਵੀ ਇਹਨਾਂ ਸੰਬੰਧ ਹੋ ਸਕਦੇ ਜੀ?
ਬਿਲਕੁਲ ਹੋ ਸਕਦੇ ਜੀ। ਇਹਨਾਂ ਦੀ ਜਦ ਇੱਕ ਵਾਰੀ ਇਹ ਫੜੇ ਜਾਂਦੇ ਬੰਦੇ, ਜੋ ਚਾਰ ਹਲੇ ਭੱਜੇ ਹੋਏ ਆ, ਇਹਨਾਂ ਨੇ ਬੜਾ ਕੁਝ ਹੋਰ ਵੀ ਦੱਸਣਾ ਹੈ। ਤੇ ਇਹ ਹੋ ਸਕਦਾ ਸਾਨੂੰ ਇਹ ਵੀ ਦੱਸਣ ਜੋ ਕਬਾੜੀ ਹੈਗੇ ਕਿ ਇਹਨਾਂ ਦੇ ਕੋਲ ਔਰ ਕਿਹੜੇ ਕਿਹੜੇ ਚੋਰ ਆ ਕੇ ਸਮਾਨ ਦੇ ਕੇ ਜਾਂਦੇ ਹੁੰਦੇ ਸੀ, ਤੇ ਜੇਕਰ ਉੱਥੋਂ ਉਹ ਇਨਫੋਰਮੇਸ਼ਨ ਨਿਕਲਦੀ ਹੈ, ਅਸੀਂ ਬੈਕ ਟਰੈਕ ਕਰਕੇ ਉਹਨੂੰ ਉਹ ਵਾਲੇ ਚੋਰ ਵੀ ਫੜ ਲੈਣੇ ਨਾਲ।
ਸਾਰੇ ਜਿਹੜੇ ਸਿਲੰਡਰ ਸੀ ਘਰਾਂ ਤੋਂ ਚੋਰੀ ਕਰਦੇ ਸੀ?
ਹਾਂਜੀ, ਇਹ ਘਰਾਂ ਚੋਂ ਚੋਰੀ ਹੁੰਦੇ ਸੀ ਸਿਲੰਡਰ।
ਤੇ ਸਰ, ਇਹ ਵਾਪਸ ਕਰੋਗੇ ਮੁਕੱਦਮੇ ਵਿੱਚ?
ਨਹੀਂ, ਇਹ ਹਾਲੇ ਮੁਕੱਦਮੇ 'ਚ ਵਾਪਸ ਵੀ ਕਰਾਵਾਂਗੇ।
Thank you. ਇਹ ਤਾਂ ਬਹੁਤ ਵਧੀਆ ਹੋਇਆ ਜੀ।
Delhi crime national news, नजर सब पर।